ਜਲਦ ਹੀ ਤੁਹਾਡੇ ਮੋਬਾਈਲਾਂ ਦੇ ਵਿੱਚ ਇੰਟਰਨੈਟ ਬੰਦ ਹੋ ਜਾਏਗਾ, ਨਹੀਂ ਦੇਖ ਸਕੋਗੇ ਮੋਬਾਈਲਾਂ ਦੇ ਵਿੱਚ ਕੁਝ ਵੀ, ਸਿਰਫ ਮੈਸੇਜ ਭੇਜ ਸਕੋਗੇ। ਐਲਨ ਮਸਕ ਨੇ ਐਲਾਨ ਕਰ ਦਿੱਤਾ ਹੈ ਪੂਰੀ ਦੁਨੀਆ ਦੇ ਵਿੱਚ। ਆਖਿਰਕਾਰ ਕੀ ਹੋ ਰਿਹਾ ਹੈ, ਕਿਉਂ ਇੰਟਰਨੈਟ ਬੰਦ ਕੀਤਾ ਜਾਏਗਾ, ਕੀ ਕਾਰਨ ਹੈ ਇਸ ਦੇ ਪਿੱਛੇ, ਪੂਰੀ ਰਿਪੋਰਟ ਲੈ ਕੇ ਆਏ ਹਾਂ। ਅੱਗੇ ਤੱਕ ਸਮੇਂ ਤੋਂ ਪਹਿਲਾਂ ਹੀ ਸ਼ੇਅਰ ਕਰ ਦਿਓ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਗੁਰਦੀਪ ਕੌਰ। ਇੰਟਰਨੈਟ ਬੰਦ ਹੋਣ ਦੀ ਖਬਰ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮੋਬਾਈਲਾਂ ਦੇ ਵਿੱਚ ਇੰਟਰਨੈਟ ਨਹੀਂ ਚੱਲੇਗਾ, ਕਿਉਂਕਿ ਦੁਨੀਆ ਭਰ ਦੇ ਵਿੱਚ ਇੰਟਰਨੈਟ ਪ੍ਰੋਵਾਈਡ ਕਰਨ ਵਾਲੀ ਸਟਾਰਲਿੰਕ ਕੰਪਨੀ ਜਿਹੜੀ ਹੈ ਅਪਡੇਟ ਪ੍ਰੋਸੈਸ ਦੇ ਵਿੱਚ ਜਾ ਰਹੀ ਹੈ ਤੇ ਜਿਸ ਦੇ ਨਾਲ ਤੁਹਾਡੇ ਮੋਬਾਈਲਾਂ ਦੇ ਵਿੱਚ ਇੰਟਰਨੈਟ ਬੰਦ ਹੋ ਜਾਏਗਾ। ਤੁਸੀਂ ਸਿਰਫ ਇੱਕ ਦੂਸਰੇ ਨੂੰ ਮੈਸੇਜ ਭੇਜ ਸਕੋਗੇ, ਕੋਈ ਵੀਡੀਓ ਰੀਲਸ ਨਹੀਂ ਦੇਖ ਪਾਓਗੇ, ਕਿਸੇ ਨੂੰ ਭੇਜ ਨਹੀਂ ਪਾਓਗੇ, ਕਿਉਂਕਿ ਤੁਹਾਡੇ ਮੋਬਾਈਲਾਂ ਦੇ ਵਿੱਚ ਸਿਰਫ 2G network ਨੇ ਚੱਲਣਾ ਹੈ, 5G network ਬੰਦ ਕਰ ਦੇਣਾ ਹੈ। ਐਲਨ ਮਸਕ ਨੇ ਇੱਕ ਪੋਸਟ ਸਾਂਝੀ ਕੀਤੀ ਜਿੱਥੇ ਉਹਨਾਂ ਨੇ ਇਹ ਕਿਹਾ ਕਿ ਹੁਣ ਅਸੀਂ ਸਾਰਿਆਂ ਨੂੰ 5G network provide ਕਰਨਾ ਹੈ, ਇਸ ਕਰਕੇ ਕੰਪਨੀ ਨੂੰ ਅਪਡੇਟ ਕੀਤਾ ਜਾ ਰਿਹਾ ਹੈ, ਇਸ ਕਰਕੇ ਤੁਹਾਡੇ ਮੋਬਾਈਲਾਂ ਦੇ ਵਿੱਚ ਦਿੱਕਤ ਆ ਸਕਦੀ ਹੈ, ਤੁਹਾਨੂੰ ਮੋਬਾਈਲ ਚਲਾਉਣ ਤੋਂ ਨੈਟ ਤੋਂ ਬਿਨਾਂ ਹੀ ਤੁਹਾਨੂੰ ਰਹਿਣਾ ਪਏਗਾ। ਹੁਣ ਤੁਸੀਂ ਕਹੋਗੇ ਕਿ ਸਟਾਰਲਿੰਕ ਕੀ ਹੈ, ਤਾਂ ਸਟਾਰਲਿੰਕ ਜਿਹੜਾ ਸਪੇਸ ਐਕਸ ਦੇ ਦੁਆਰਾ ਸਥਾਪਿਤ ਉਪਗ੍ਰਹਿਾਂ ਦਾ ਇੱਕ ਸੈਟੇਲਾਈਟ ਸਮੂਹ ਹੈ, ਜੋ ਦੁਨੀਆ ਭਰ ਦੇ ਵਿੱਚ 40 ਦੇਸ਼ਾਂ ਤੋਂ ਵੀ ਵੱਧ ਇਹਨਾਂ ਦੇਸ਼ਾਂ ਨੂੰ ਜਿਹੜਾ ਇੰਟਰਨੈਟ ਨੈਟਵਰਕ ਐਕਸੈਸ ਪ੍ਰਦਾਨ ਕਰਦਾ ਹੈ, ਜਿਸ ਦੇ ਨਾਲ ਤੁਹਾਡੇ ਮੋਬਾਈਲਾਂ ਦੇ ਵਿੱਚ ਇੰਟਰਨੈਟ ਆਉਂਦਾ ਹੈ। ਤੇ ਜਦੋਂ ਇਹ ਜਿਹੜਾ ਸੈਟੇਲਾਈਟ ਤੇ ਉਸ ਦੇ ਨਾਲ ਜਿਹੜੀ ਪ੍ਰਿਥਵੀ ਹੈ, ਪ੍ਰਿਥਵੀ ਦੇ ਥੱਲੜੇ ਹਿੱਸੇ ਦੇ ਵਿੱਚ ਇਹ ਸੈਟੇਲਾਈਟ ਜਿਹੜੇ ਪਾਏ ਜਾਂਦੇ ਆ, ਉਪਗ੍ਰਹਿ ਇਹ ਪਾਏ ਜਾਂਦੇ ਆ। ਜਦੋਂ ਸੌਰ ਤੂਫਾਨ, ਇੱਕ ਖਬਰ ਸਾਂਝੀ ਕੀਤੀ ਸੀ ਕਿ ਇੱਕ ਸੂਰਜੀ ਤੂਫਾਨ ਬੜੀ ਤੇਜ਼ੀ ਦੇ ਨਾਲ ਆ ਰਿਹਾ, ਜਿਸ ਦਾ ਅਸਰ ਭਾਰਤ ਦੇ ਵਿੱਚ ਭਾਵੇਂ ਦੇਖਣ ਨੂੰ ਨਹੀਂ ਮਿਲਿਆ, ਪਰ ਇਹ ਸੂਰਜੀ ਤੂਫਾਨ ਜਿਹੜਾ ਹੈ ਕੁਝ ਹਿੱਸਿਆਂ ਦੇ ਵਿੱਚ ਟਕਰਾਇਆ ਹੈ। ਇਸ ਟਕਰਾਉਣ ਦੇ ਨਾਲ ਜਿਹੜਾ ਸੈਟੇਲਾਈਟ ਸਟਾਰਲਿੰਕ ਦਾ ਹੈ ਉਸ ਨੂੰ ਕਾਫੀ ਪ੍ਰੈਸ਼ਰ ਪਿਆ ਹੈ, ਕਾਫੀ ਦਬਾਅ ਦੇ ਵਿੱਚ ਹੈ, ਜਿਸ ਕਰਕੇ ਇਸਨੇ ਕੰਮ ਕਰਨਾ ਬੰਦ ਕੀਤਾ ਹੈ ਤੇ ਜਿਸ ਕਰਕੇ ਇਸ ਨੂੰ ਅਪਡੇਟ ਕੀਤਾ ਜਾ ਰਿਹਾ ਹੈ। ਐਲਨ ਮਸਕ ਨੇ ਆਪਣੀ ਪੋਸਟ ਦੇ ਵਿੱਚ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ ਤੇ ਜਿਸ ਦੇ ਲਈ ਉਹਨਾਂ ਨੇ ਕਿਹਾ ਹੈ ਕਿ ਸੌਰ ਤੂਫਾਨ ਦੇ ਟਕਰਾਅ ਦੇ ਨਾਲ ਸਟਾਰਲਿੰਕ ਜਿਹੜਾ ਅਪਡੇਟ ਕੀਤਾ ਜਾਏਗਾ, ਜਿਸ ਨੇ ਤੁਹਾਨੂੰ ਇੰਟਰਨੈਟ ਪ੍ਰੋਵਾਈਡ ਕਰਨਾ ਹੈ, ਇਸ ਕਰਕੇ ਤੁਹਾਡੇ ਮੋਬਾਈਲਾਂ ਦੇ ਵਿੱਚ ਇੰਟਰਨੈਟ ਚੱਲਣਾ ਬੰਦ ਹੋ ਜਾਏਗਾ। ਹੁਣ ਇਹ ਜਾਣਕਾਰੀ ਸਹੀ ਸਾਬਤ ਹੁੰਦੀ ਹੈ ਕਿ ਨਹੀਂ, ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ 10-12 ਦਿਨਾਂ ਦਾ ਸਮਾਂ ਦਿੱਤਾ ਗਿਆ ਹੈ। ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਆਪਣੀ ਪ੍ਰਤੀਕਿਰਿਆ ਜ਼ਰੂਰ ਦੱਸਣਾ।